ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel ਤੇ Facebook page ਤੇ ਤੁਹਾਡਾ ਬਈ ਸਵਾਗਤ ਆ। ਅੱਜ ਬਈ ਆਪਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਤਾਜ਼ੇ ਰੇਟ ਲੈ ਕੇ ਆਏ ਆ ਹਰ ਇੱਕ ਮੰਡੀ ਦੇ। ਸਾਰੀਆਂ ਪੰਜਾਬ ਦੀਆਂ ਮੰਡੀਆਂ, ਹਰਿਆਣਾ ਮੰਡੀ ਦੇ ਆਪਣਾ ਰੇਟ ਲੈ ਕੇ ਆਏ ਆ ਵੀ ਬਹੁਤ ਦਿਨਾਂ ਬਾਅਦ, ਕਿਉਂਕਿ ਆਪਾਂ ਕੋਟਕਪੂਰਾ ਮੰਡੀ ਦੇ ਪਾਉਂਦੇ ਸੀ। ਮੈਂ ਕਿਹਾ ਅੱਜ ਚੱਲ ਅਠਾਰਾਂ ਤਰੀਕ ਦੇ ਕੱਲ੍ਹ ਦੇ ਮਤਲਬ ਰੇਟ ਲੈ ਕੇ ਆਏ ਆ। ਉਹ ਮੈਂ ਤੁਹਾਨੂੰ ਹੁਣ ਬਈ ਗਿਣਾਉਣ ਲੱਗਿਆ। ਮੇਰੇ ਕੋਲ ਨਾ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਮੰਡੀਆਂ ਦੇ ਹੋਣਗੇ, ਵੱਧ ਵੀ ਹੋ ਸਕਦੇ ਆ ਰੇਟ। ਅਤੇ ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਜੋ ਆਪਣੇ YouTube channel 'ਤੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਿਓ ਅਤੇ Facebook page ਵਾਲੇ ਵੀਰ ਫੋਲੋ ਕਰ ਲਿਓ। ਅਤੇ ਬਈ ਸਭ ਤੋਂ ਪਹਿਲਾਂ ਆਪਾਂ ਗਿਆਰਾਂ ਇੱਕੀ ਦੇ ਰੇਟ ਗਿਣਾਵਾਂਗੇ ਪੰਜਾਂ ਮੰਡੀਆਂ ਛੀਆਂ ਦੇ। ਆ ਜਾਓ ਬਈ, ਤਰਨ ਤਾਰਨ ਮੰਡੀ ਦੇ ਵਿੱਚ ਗਿਆਰਾਂ ਇੱਕੀ ਇਕਿਆਲੀ ਸੌ ਅਤੇ ਪੰਦਰਾਂ ਰੁਪਈਏ ਲੱਗਿਆ ਜੀ। ਅਤੇ ਗਿਆਰਾਂ ਇੱਕੀ ਕੋਟਕਪੂਰਾ ਮੰਡੀ ਦੇ ਵਿੱਚ ਉਨਤਾਲੀ ਸੌ ਅਤੇ ਪਚਾਸੀ ਰੁਪਏ ਲੱਗਿਆ ਜੀ। ਅਤੇ ਗਿਆਰਾਂ ਇੱਕੀ ਮਲੋਟ ਮੰਡੀ ਦੇ ਵਿੱਚ ਅਠੱਤੀ ਸੌ ਅਤੇ ਪਚਵੰਜਾ ਰੁਪਏ ਲੱਗਿਆ ਜੀ। ਗਿਆਰਾਂ ਇੱਕੀ ਸਮਾਲਖਾ ਮੰਡੀ ਦੇ ਵਿੱਚ ਇਕਿਆਲੀ ਸੌ ਰੁਪਏ ਲੱਗਿਆ ਜੀ। ਗਿਆਰਾਂ ਇੱਕੀ ਨਾਭਾ ਮੰਡੀ ਦੇ ਵਿੱਚ ਚਾਰ ਹਜ਼ਾਰ ਪੈਂਹਠ ਰੁਪਏ ਲੱਗਿਆ ਜੀ। ਗਿਆਰਾਂ ਇੱਕੀ ਗਿੱਦੜਬਾਹਾ ਮੰਡੀ ਦੇ ਵਿੱਚ ਇਕਿਆਲੀ ਸੌ ਅਤੇ ਪੰਜਾਹ ਰੁਪਏ ਲੱਗਿਆ ਜੀ। ਸਤਾਰਾਂ ਅਠਾਰਾਂ ਪਾਤੜਾਂ ਮੰਡੀ ਦੇ ਵਿੱਚ ਚੌਂਤੀ ਸੌ ਪਝੱਤਰ ਰੁਪਏ ਲੱਗਿਆ ਜੀ। ਅਤੇ ਸਤਾਰਾਂ ਅਠਾਰਾਂ ਗਿੱਦੜਬਾਹਾ ਮੰਡੀ ਦੇ ਵਿੱਚ ਪੈਂਤੀ ਸੌ ਅਤੇ ਦਸ ਰੁਪਈਏ ਲੱਗਿਆ। ਸਤਾਰਾਂ ਅਠਾਰਾਂ ਕੋਟਕਪੂਰਾ ਮੰਡੀ ਦੇ ਵਿੱਚ ਪੈਂਤੀ ਸੌ ਅਤੇ ਨੱਬੇ ਰੁਪਈਏ ਲੱਗਿਆ। ਸਤਾਰਾਂ ਅਠਾਰਾਂ ਅੰਮ੍ਰਿਤਸਰ ਮੰਡੀ ਦੇ ਵਿੱਚ ਪੈਂਤੀ ਸੌ ਅਤੇ ਛਪੰਜਾ ਰੁਪਈਏ ਲੱਗਿਆ। ਅਤੇ ਸਤਾਰਾਂ ਅਠਾਰਾਂ ਤਰਨ ਤਾਰਨ ਮੰਡੀ ਦੇ ਵਿੱਚ ਛੱਤੀ ਸੌ ਅਤੇ ਪਝੱਤਰ ਰੁਪਏ ਲੱਗਿਆ। ਚੌਦਾਂ ਜੀਰੋ ਇੱਕ ਰਤੀਆ ਮੰਡੀ ਦੇ ਵਿੱਚ ਸੈਂਤੀ ਸੌ ਅਤੇ ਪੈਂਹਠ ਰੁਪਏ ਲੱਗਿਆ। ਚੌਦਾਂ ਜੀਰੋ ਇੱਕ ਪਾਤੜਾਂ ਮੰਡੀ ਦੇ ਵਿੱਚ ਛੱਤੀ ਸੌ ਅਤੇ ਪੰਜਾਹ ਰੁਪਏ ਲੱਗਿਆ। ਅਤੇ ਚੌਦਾਂ ਜੀਰੋ ਇੱਕ ਬੁਢਲਾਡਾ ਮੰਡੀ ਦੇ ਵਿੱਚ ਸੈਂਤੀ ਸੌ ਅਤੇ ਤੀਹ ਰੁਪਈਏ ਲੱਗਿਆ। ਚੌਦਾਂ ਜੀਰੋ ਇੱਕ ਤਰਨ ਤਾਰਨ ਮੰਡੀ ਦੇ ਵਿੱਚ ਸੈਂਤੀ ਸੌ ਅਤੇ ਪੰਜ ਰੁਪਈਏ ਲੱਗਿਆ। ਚੌਦਾਂ ਜੀਰੋ ਇੱਕ ਸਿਰਸਾ ਮੰਡੀ ਦੇ ਵਿੱਚ ਸੈਂਤੀ ਸੌ ਇਕਹੱਤਰ ਰੁਪਏ ਲੱਗਿਆ। ਚੌਦਾਂ ਜੀਰੋ ਇੱਕ ਮੂਨਕ ਮੰਡੀ ਇਹ ਹੈਗੀ ਆ ਜੀ, ਚੌਂਤੀ ਸੌ ਪਚਾਸੀ ਰੁਪਈਏ ਇੱਥੇ ਲੱਗਿਆ। ਅਠਾਰਾਂ ਪਚਾਸੀ ਰਤੀਆ ਮੰਡੀ ਦੇ ਵਿੱਚ ਤੇਤੀ ਸੌ ਅਤੇ ਪਚਾਨਵੇਂ ਰੁਪਏ ਲੱਗਿਆ। ਅਠਾਰਾਂ ਪਚਾਸੀ ਖੰਨਾ ਮੰਡੀ ਦੇ ਵਿੱਚ ਛੱਤੀ ਸੌ ਅਤੇ ਪਝੱਤਰ ਰੁਪਏ ਲੱਗਿਆ। ਪੰਦਰਾਂ ਜੀਰੋ ਨੌ ਸਿਰਸਾ ਮੰਡੀ ਦੇ ਵਿੱਚ ਆਈ ਸੀ ਇਕੱਲੀ, ਹੋਰ ਕਿਤੇ ਮੰਡੀ 'ਚ ਨਹੀਂ ਪੰਦਰਾਂ ਜੀਰੋ ਨੌ, ਉਹ ਬੱਤੀ ਸੌ ਪੰਜਾਹ ਰੁਪਈਏ ਲੱਗ ਗਈ ਆ। ਅਤੇ ਅਠਾਰਾਂ ਸੰਤਾਲੀ ਮੂਨਕ ਮੰਡੀ ਦੇ ਵਿੱਚ ਉਨੱਤੀ ਸੌ ਅਤੇ ਪੰਜਾਹ ਰੁਪਏ ਲੱਗੀ ਆ। ਜੇ ਹੁਣ ਮੈਂ ਕਿਸਾਨ ਭਰਾਵੋ ਰੇਟਾਂ ਦੇ ਬਾਰੇ ਗੱਲਬਾਤ ਕਰਾਂ ਵੀ ਬਾਸਪਤੀ ਦੀ ਰੇਟ ਵੱਧ ਰਹੇ ਆ ਜਾਂ ਘੱਟ ਰਹੇ, ਕਿਸਾਨ ਭਰਾਵੋ ਲਗਭਗ ਮੇਰੇ ਹਿਸਾਬ ਕਿਤਾਬ ਨਾਲ ਤਾਂ ਸੌ ਦੋ ਸੌ ਬਾਸਪਤੀ ਦਾ ਰੇਟ ਵਧਿਆ। ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਗਿਆਰਾਂ ਇੱਕੀ ਦਾ ਸਭ ਤੋਂ ਜ਼ਿਆਦਾ ਰੇਟ ਰਿਹਾ ਬਈ ਖੜ੍ਹ ਜਾਓ, ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ ਕਿੱਥੇ ਰਿਹਾ ਇਹ ਸਭ ਤੋਂ ਜ਼ਿਆਦਾ। ਸਭ ਤੋਂ ਜ਼ਿਆਦਾ ਗਿੱਦੜਬਾਹਾ ਮੰਡੀ ਦੇ ਵਿੱਚ ਰਿਹਾ, ਇਕਿਆਲੀ ਸੌ ਤੇ ਪੰਜਾਹ ਰੁਪਈਏ ਲੱਗਿਆ ਜੀ। ਕੋਟਕਪੂਰੇ ਵੀ ਉਨਤਾਲੀ ਸੌ ਤੇ ਪਚਾਸੀ ਰੁਪਈਏ ਰਹਿ ਗਿਆ ਸੀ ਗਿਆਰਾਂ ਇੱਕੀ ਦਾ ਅਠਾਰਾਂ ਤਰੀਕ ਨੂੰ ਰੇਟ। ਬਾਕੀ ਵੀ ਸਤਾਰਾਂ ਅਠਾਰਾਂ ਦਾ ਸਭ ਤੋਂ ਜ਼ਿਆਦਾ ਰੇਟ ਕਿੱਥੇ ਲੱਗਿਆ, ਉਹ ਵੀ ਮੈਂ ਤੁਹਾਨੂੰ ਗਿਣਾ ਦਿੰਦਾ। ਸਭ ਤੋਂ ਜ਼ਿਆਦਾ ਵੀ ਰੇਟ ਲੱਗਿਆ, ਇੱਕ ਮਿੰਟ, ਸਤਾਰਾਂ ਅਠਾਰਾਂ ਦਾ ਬਈ ਇੱਥੇ ਲੱਗਿਆ ਤਰਨ ਤਾਰਨ। ਸਭ ਤੋਂ ਜ਼ਿਆਦਾ ਅਠਾਰਾਂ ਤਰੀਕ ਨੂੰ ਰੇਟ ਲੱਗਿਆ ਤਰਨ ਤਾਰਨ ਮੰਡੀ ਦੇ ਵਿੱਚ ਛੱਤੀ ਸੌ ਤੇ ਪਝੱਤਰ ਰੁਪਈਏ। ਕੋਟਕਪੂਰਾ ਮੰਡੀ ਦੇ ਵਿੱਚ ਲੱਗਿਆ ਪੈਂਤੀ ਸੌ ਨੱਬੇ। ਅਤੇ ਕੋਟਕਪੂਰਾ ਦੂਜੇ ਨੰਬਰ 'ਤੇ ਮੰਡੀ, ਦੂਜੇ ਨੰਬਰ 'ਤੇ ਕਿਵੇਂ ਵੀ ਜ਼ਿਆਦਾ ਸਭ ਤੋਂ ਰੇਟ ਦੂਜੇ ਨੰਬਰ 'ਤੇ ਕੋਟਕਪੂਰਾ ਮੰਡੀ ਦੇ ਵਿੱਚ ਲੱਗਿਆ। ਪਹਿਲੇ ਨੰਬਰ ਨੰਬਰ 'ਤੇ ਤਰਨ ਤਾਰਨ ਮੰਡੀ ਦੇ ਵਿੱਚ ਛੱਤੀ ਸੌ ਤੇ ਪਝੱਤਰ ਰੁਪਈਏ। ਅੱਗੇ ਬਈ ਆ ਗਈ ਆਪਣੀ ਮੰਡੀ ਰਤੀਆ, ਇਹ ਸਾਰੇ ਚੌਦਾਂ ਜ਼ੀਰੋ ਇੱਕ। ਹੁਣ ਮੈਂ ਤੁਹਾਨੂੰ ਨਾ ਚੌਦਾਂ ਜ਼ੀਰੋ ਇੱਕ ਦੱਸਦਾ ਵੀ ਚੌਦਾਂ ਜ਼ੀਰੋ ਇੱਕ ਸਭ ਤੋਂ ਜ਼ਿਆਦਾ ਬਈ ਮੁੱਛਲ ਦਾ ਕਿੱਥੇ ਰੇਟ ਰਿਹਾ, ਉਹ ਵੀ ਵੇਹਣੇ ਆ ਜਾਓ। ਇਹ ਬਈ ਰਿਹਾ, ਖੜ੍ਹ ਜਾਓ, ਸਭ ਤੋਂ ਜ਼ਿਆਦਾ ਇਹ ਰਿਹਾ, ਇਹ ਰਿਹਾ ਬਈ ਸਭ ਤੋਂ ਜ਼ਿਆਦਾ ਬਈ ਰਿਹਾ ਸਿਰਸਾ ਮੰਡੀ ਦੇ ਵਿੱਚ ਸਭ ਤੋਂ ਜ਼ਿਆਦਾ ਚੌਦਾਂ ਜ਼ੀਰੋ ਇੱਕ ਸੈਂਤੀ ਸੌ ਤੇ ਇਕਹੱਤਰ ਰੁਪਈਏ ਬਈ। ਤਰਨ ਤਾਰਨ ਮੰਡੀ ਦੇ ਵਿੱਚ ਸੈਂਤੀ ਸੌ ਤੇ ਪੰਜ ਰੁਪਈਏ ਰੇਟ ਹੀ ਰਹਿ ਗਿਆ ਸੀਗਾ। ਸਭ ਤੋਂ ਜ਼ਿਆਦਾ ਰੇਟ ਬਈ ਇੱਥੇ ਹੀ ਲੱਗਿਆ ਗਾ ਸਿਰਸਾ ਮੰਡੀ ਦੇ ਵਿੱਚ ਚੌਂਤੀ ਸੈਂਤੀ ਸੌ ਇਕਹੱਤਰ ਰੁਪਏ ਚੌਦਾਂ ਜ਼ੀਰੋ ਇੱਕ। ਬਾਕੀ ਕਿਸਾਨ ਭਰਾਵੋ ਅਠਾਰਾਂ ਪਚਾਸੀ ਦੇ ਦੋ ਮੰਡੀਆਂ ਦੇ ਰੇਟ ਆਏ ਸੀ। ਸਭ ਤੋਂ ਜ਼ਿਆਦਾ ਬਈ ਲੱਗਿਆ ਖੰਨਾ ਮੰਡੀ ਦੇ ਵਿੱਚ ਛੱਤੀ ਸੌ ਪਝੱਤਰ ਅਤੇ ਸਿਰਸਾ ਮੰਡੀ ਦੇ ਵਿੱਚ ਉਹੀ ਆ ਬੱਤੀ ਸੌ ਅਤੇ ਪੰਜਾਹ ਆ। ਰਤੀਆ ਮੰਡੀ ਦੇ ਵਿੱਚ ਤੇਤੀ ਸੌ ਪਚਾਨਵੇਂ ਰਹਿ ਗਿਆ, ਖੰਨਾ ਮੰਡੀ 'ਚ ਅਠਾਰਾਂ ਪਚਾਸੀ ਦਾ ਵੱਧ ਗਿਆ ਛੱਤੀ ਸੌ ਪਝੱਤਰ ਰੁਪਏ। ਅਤੇ ਕੋਟਕਪੂਰਾ ਮੰਡੀ ਦਾ ਆਪਣੇ ਕੋਲ ਆਇਆ ਨਹੀਂ ਰੇਟ, ਅਤੇ ਉਹ ਪਰ ਆਪਾਂ ਵੀਡੀਓ ਹੀ ਪਾਤੀ ਸੀਗੀ ਵੀ ਉਹ 'ਤੇ ਚੈੱਕ ਕਰ ਸਕਦੇ ਹੋ ਤੁਸੀਂ ਕੱਲ੍ਹ ਵਾਲੇ ਰੇਟ। ਅੱਜ ਵੀ ਬਈ ਆਪਾਂ ਪਾਵਾਂਗੇ, ਉੱਨੀ ਤਰੀਕ ਨੂੰ ਜਾਂਦੇ ਹਾਂ, ਬਸ ਥੋੜ੍ਹਾ ਟਾਈਮ ਹੀ ਰਹਿ ਗਿਆ। ਅਤੇ ਪੰਦਰਾਂ ਜ਼ੀਰੋ ਨੌ ਕਿਸਾਨ ਭਰਾਵੋ ਸਿਰਸਾ ਮੰਡੀ ਬੱਤੀ ਸੌ ਪੰਜਾਹ। ਅਤੇ ਹੋਰ ਕਿਸੇ ਮੰਡੀ ਵਿੱਚ ਆਉਂਦੀ ਹੈ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿਓ, ਰੇਟ ਰੂਟ ਆਪਾਂ ਪਾ ਦਿਆ ਕਰਾਂਗੇ ਬਈ। ਜ਼ਰੂਰ ਕਮੈਂਟ ਕਰਿਆ ਕਰੋ, ਵੀਡੀਓ ਵੇਖ ਕੇ ਛੱਡ ਕੇ ਨਾ ਜਾਇਆ ਕਰੋ। ਕਮੈਂਟ ਅਤੇ ਸਬਸਕ੍ਰਾਈਬ ਇੱਕ ਜਾਂ ਜਲਦੀ ਜਲਦੀ ਵੀ ਹਜ਼ਾਰ ਸਬਸਕ੍ਰਾਈਬਰ ਪੂਰਾ ਕਰ ਦਿਓ, ਫਿਰ ਆਪਾਂ ਨਵੀਆਂ ਤੋਂ ਨਵੀਆਂ ਅਲੱਗ ਵੀਡੀਓ ਲੈ ਕੇ ਆਇਆ ਕਰਾਂਗੇ। ਅਤੇ ਅਠਾਰਾਂ ਸੰਤਾਲੀ ਮੂਨਕ ਮੰਡੀ ਦੇ ਵਿੱਚ ਅਠਾਰਾਂ ਸੰਤਾਲੀ ਦਾ ਮੇਰੇ ਕੋਲ ਵੀ ਇੱਕ ਰੇਟ ਆਇਆ ਉਨੱਤੀ ਸੌ ਪੰਜਾਹ ਰੁਪਈਏ। ਬਾਕੀ ਵੀ ਮੈਂ ਕੋਟਕਪੂਰਾ ਮੰਡੀ ਦੀ ਗੱਲ ਕਰਾਂ ਵੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਕਦੋਂ ਲੱਗਦੀ ਹੈ ਕਿਸਾਨ ਭਰਾਵੋ, ਉਹ ਬਾਈ ਜੀ ਗਿਆਰਾਂ ਵਜੇ ਨੂੰ ਬੋਲੀ ਸ਼ੁਰੂ ਹੋ ਜਾਂਦੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ, ਪੂਰੇ ਗਿਆਰਾਂ ਵਜੇ। ਅਤੇ ਤੁਸੀਂ ਬਈ ਹਿਸਾਬ ਕਿਤਾਬ ਵੇਖ ਸਕਦੇ ਹੋ ਆਪਦਾ, ਜੇ ਕੋਈ ਕਿਸੇ ਕਿਸਾਨ ਭਰਾ ਨੇ ਬਾਸਮਤੀ ਲਿਆਉਣੀ ਹੈ ਸੰਪਰਕ ਕਰਕੇ ਕਿਸੇ ਆੜ੍ਹਤੀਏ ਵੀਰ ਨਾਲ। ਅਤੇ ਬਾਕੀ ਬਈ ਤੂੜੀ ਦੀ ਬੋਲੀ ਦੀ ਗੱਲ ਕਰਾਂ ਤਾਂ ਮੈਂ, ਉਹ ਵੀ ਕੋਟਕਪੂਰਾ ਮੰਡੀ ਦੇ ਵਿੱਚ ਲੱਗਦੀ ਆ। ਤੂੜੀ ਦੀ ਬੋਲੀ ਦੀ ਵੀ ਆਪਾਂ ਤੂੜੀ ਦੀ ਗੱਲ ਕਰ ਰਹੇ ਸੀ ਆਪਾਂ ਕਿਸਾਨ ਭਰਾਵੋ, ਤੂੜੀ ਦੀ ਬਈ ਬੋਲੀ ਲੱਗਦੀ ਆ ਸਾਢੇ ਸੱਤ। ਹੁਣ ਸਿਆਲ ਕਰਕੇ ਬਈ ਸਾਢੇ ਸੱਤ ਬੋਲੀ ਹੁੰਦੀ ਆ ਕੋਟਕਪੂਰਾ ਮੰਡੀ ਦੇ ਵਿੱਚ ਬਈ। ਜੇ ਕਿਸੇ ਕਿਸਾਨ ਭਰਾ ਨੇ ਤੂੜੀ ਵੇਚਣੀ ਆ ਨਾ, ਕੋਟਕਪੂਰਾ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਬਈ। ਜੇ ਕਿਸੇ ਨੇ ਤੂੜੀ ਖਰੀਦਣੀ ਵੀ ਆ, ਉਹ ਵੀ ਜ਼ਰੂਰ ਪਹੁੰਚਿਆ ਕਰੋ ਬਈ। ਹਰ ਰੋਜ਼ ਬੋਲੀ ਲੱਗਦੀ ਆ, ਕੋਈ ਐਤਵਾਰ ਨਹੀਂ ਛੁੱਟੀ ਹੁੰਦੀ। ਹਰ ਰੋਜ਼ ਸਵੇਰ ਸੱਤ ਵਜੇ ਬੋਲੀ ਬਈ ਕਿਸਾਨ ਭਰਾਵੋ ਸੱਤ ਵਜੇ ਨੂੰ ਸ਼ੁਰੂ ਹੋ ਜਾਂਦੀ ਆ। ਤੇ ਬਹੁਤ ਬਹੁਤ ਧੰਨਵਾਦ YouTube channel, Facebook page ਨਾਲ ਜੁੜਨ।